ਮੈਂ ਜੀ ਮੁਖਦੇਵ ਸਿੰਘ ਆਲੋਵਾਲ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ, Aam Admy Party. ਇਹ ਮੇਰੇ ਇਲਾਕੇ ਦੀ ਬੜੀ ਦੇਰ ਤੋਂ ਮੰਗ ਸੀ ਮੇਰੇ ਸਾਰੇ ਵੀਰ, ਕਿਉਂਕਿ ਇਹ ਸਾਡੇ ਪਿੰਡਾਂ ਦਾ ਰਸਤਾ, ਸਾਡੇ ਸ਼ਹਿਰ ਦਾ ਰਸਤਾ ਆ। ਇਹਨਾਂ ਦੀ ਮੰਗ ਸੀ ਕਿ ਇਹ ਜਿਹੜਾ ਕਚਰਾ ਆ, ਇਹਦੇ ਬਾਰੇ ਕਿਸੇ ਦਾ ਵੀ ਕੋਈ ਖਿਆਲ ਨਹੀਂ ਗਾ ਹੈਗਾ, ਔਰ ਅਸੀਂ ਵੀ ਜਦੋਂ ਲੰਘਦੇ ਆ ਤਾਂ ਇੱਥੇ ਬੜੀ ਦਿੱਕਤ ਆਉਂਦੀ ਹੈ ਔਰ ਮੁਸ਼ਕ ਆਉਂਦੀ ਹੈ। ਔਰ ਮੈਂ ਵੀ ਆਪਣੇ ਦਿਲ ਦੇ ਵਿੱਚ ਸੋਚਿਆ ਸੀ ਵੀ ਸੱਚੇ ਪਾਤਸ਼ਾਹ ਕੋਈ ਜ਼ਿੰਮੇਵਾਰੀ ਸਾਡੇ ਮੋਢਿਆਂ ਤੇ ਦਵੀਂ ਤੇ ਅਸੀਂ ਇਹ ਲੋਕਾਂ ਦੀ ਸੇਵਾ ਕਰੀਏ। ਇਹ ਅਸੀਂ ਆਪਣੇ ਵੱਲੋਂ ਹੀ ਨਿੱਜੀ ਤੌਰ ਦੇ ਉੱਤੇ, ਕੋਈ ਸਰਕਾਰੀ ਪ੍ਰਸ਼ਾਸਨ ਵੱਲੋਂ ਨਹੀਂਗਾ, ਇਹ ਆਪਣੇ ਵੱਲੋਂ ਹੀ ਸਾਰੇ ਵੀਰਾਂ ਦੇ ਸਹਿਯੋਗ ਵੱਲੋਂ ਇਹ ਹੰਭਲਾ ਮਾਰ ਕੇ ਅਸੀਂ, ਇਹ ਫੌਜੀ ਸਾਹਿਬ ਜੀ ਆਏ ਆ ਲੈ ਕੇ ਮਸ਼ੀਨਾਂ ਔਰ ਇਹ ਟਿੱਪਰਾਂ, ਤੇ ਅਸੀਂ ਕਚਰਾ ਚੁਕਾ ਰਹੇ ਆ। ਆਪਣੀ ਸਹੂਲਤ ਨਹੀਂ, ਸਾਰੇ ਇਲਾਕੇ ਦੀ ਸਹੂਲਤ ਵਾਸਤੇ ਇਹ ਕਰ ਰਹੇ ਆ ਜੀ। ਵੇਖੋ ਜੀ, ਚੰਗੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ, ਕਿ ਜੇ ਤੁਸੀਂ ਚੰਗਾ ਕਰਨਾ ਉਹਦੇ ਵਾਸਤੇ ਫੰਡਾਂ ਦੀ ਜਾਂ ਉਹਨਾਂ ਦੀ ਵੇਟ ਨਹੀਂ ਹੁੰਦੀ। ਪਹਿਲਾਂ ਕੀ ਹੋਇਆ ਉਹਦੇ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ, ਪਰ ਹੁਣ ਜਿਹੜਾ ਇਹਦਾ ਖਿਆਲ ਰੱਖਿਆ ਜਾਊਗਾ ਔਰ ਸਾਰੇ ਵੀਰ ਇਸੇ ਤਰ੍ਹਾਂ ਹੰਭਲਾ ਮਾਰ ਕੇ ਇਹਦਾ ਸਫਾਈ ਦਾ ਜਿਹੜਾ ਇਹ ਖਾਸ ਖਿਆਲ ਰੱਖਣਗੇ।
ਲੋਕਾਂ ਨੂੰ ਵੀ ਤੁਹਾਡੇ ਤੋਂ ਬਹੁਤ ਉਮੀਦ ਆ।
ਮੈਂ ਕਿਹਾ ਜੀ, ਇਹ ਨਜ਼ਰਾਂ 'ਚ ਆਉਂਦਾ ਸੀਗਾ ਔਰ ਸਾਰੇ ਇਲਾਕੇ ਵਾਸੀਆਂ ਦੀ ਮੰਗ ਸੀਗੀ, ਔਰ ਉਹ ਤੁਸੀਂ ਸਾਨੂੰ ਦਿਖਾ ਦੇਣਾ, ਵੇਖਿਓ ਰਹਿੰਦਾ ਕੁਛ ਨਹੀਂ, ਬਸ ਤੁਸੀਂ ਨੋਟ ਕਰਾਈ ਜਾਣਾ। ਇਹ ਕਮਰ ਕੱਸਾ ਹੀ ਕਰ ਲਿਆ ਵੀ ਕੋਈ ਵੀ ਇੱਦਾਂ ਦੀ ਹੁਣ ਪਰੇਸ਼ਾਨੀ ਨਹੀਂ ਆਉਂਦੀ, ਚਾਹੇ ਕੂੜੇ ਨੂੰ ਲੈ ਕੇ, ਚਾਹੇ ਕੋਈ ਬਿਜਲੀ ਦੀ ਸਮੱਸਿਆ ਜਾਂ ਕੋਈ ਹੋਰ ਸਮੱਸਿਆ ਆ। ਪਹਿਲਾਂ ਵੀ ਆ ਜਿਹੜਾ ਡੜਵਾ ਰੋਡ ਆ, ਇਹਦੀ ਜਿਹੜੀ ਆਪਣੇ ਰਿਪੇਅਰ ਆ, ਇਹਦੀ ਪੈਚ ਵਰਕਿੰਗ ਦਾ ਜਿਹੜਾ ਕੰਟਰੈਕਟ ਸੀਗਾ, ਆਪਾਂ 2022 ਦੀ ਦੀਵਾਲੀ ਦੇ ਲਗਭਗ ਨੋਟ ਕਰਾਇਆ ਸੀ ਪ੍ਰਸ਼ਾਸਨ ਨੂੰ ਔਰ ਉਹ ਇਹਨੂੰ ਰਿਪੇਅਰ ਕਰਕੇ ਗਏ ਸੀ। ਇਹ JCB ਹੁਣ ਆਈ ਹੈ ਜੀ ਕੂੜਾ ਚੁੱਕਣ ਵਾਸਤੇ ਔਰ ਟਿੱਪਰਾਂ ਲੱਗ ਚੁੱਕੀਆਂ ਨੇ। ਇਹ ਕੂੜੇ ਦਾ ਢੇਰ ਤੁਸੀਂ ਆਪ ਦੇਖ ਲਓ, ਇਹ ਜੋ ਡੜਵਾ ਰੋਡ ਦਾ ਇਹ ਹਾਲ ਹੈ। ਆ JCB ਲੱਗ ਚੁੱਕੀ ਹੈ, ਇਹ ਹੌਲੀ ਹੌਲੀ ਇਹ ਸਾਰਾ ਕੰਮ ਹੁਣ ਇਹਨਾਂ ਨਿਬੇੜ ਦੇਣਾ ਆ, ਜਿੰਨੇ ਵੀ ਘੰਟੇ ਲੱਗਣ ਇਹ ਸਫਾਈ ਕਰਕੇ ਜਾਣਗੇ। ਔਰ ਮੈਂ ਅਪੀਲ ਕਰਦਾ ਵਾਂ ਪਿੰਡ ਵਾਸੀਆਂ ਨੂੰ ਵੀ, ਇਲਾਕਾ ਨਿਵਾਸੀਆਂ ਨੂੰ ਵੀ, ਜਿਹੜਾ ਸੜਕ ਤੇ ਕੂੜਾ ਸੁੱਟਣ ਦਾ ਜਿਹੜਾ ਗੁਰੇਜ਼ ਕੀਤਾ ਜਾਏ। ਪਿੰਡ ਦੀ ਪੰਚਾਇਤ ਲਾਗੇ ਕੰਗ ਆ, ਡੜਵਾ ਆ, ਉਹਨਾਂ ਨੂੰ ਵੀ ਬੇਨਤੀ ਹੈ, ਸਰਪੰਚਾਂ ਨੂੰ ਵੀ ਇੱਥੇ ਉਹ ਬਿਨ ਲਵਾਏ ਜਾਣ ਤੇ ਉਹਦੇ 'ਚ ਕਚਰਾ ਪਾਉਣ ਔਰ ਉਹਨੂੰ ਬਾਅਦ 'ਚ ਕਿਤੇ ਵੀ ਜਿਹੜਾ ਆ ਥਰੋ ਕਰਕੇ ਆਇਆ ਜਾਵੇ।
ਮੈਂ ਯੋਗੇਸ਼ ਮਹਾਜਨ, ਧਾਰੀਵਾਲ ਡੜਵਾ ਰੋਡ ਦਾ ਵਾਸੀ ਹਾਂ, ਪਿੰਡ ਡੜਵਾ ਤੋਂ। ਸਮੇਂ ਦੀਆਂ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਕਾਰਜ ਕਰਨ ਵਾਲੇ ਬੰਦੇ ਥੋੜ੍ਹੇ ਮਿਲਦੇ ਆ। ਤੇ ਸਾਡਾ ਵੱਡਾ ਭਰਾ ਮੁਖਦੇਵ ਸਿੰਘ ਆਲੋਵਾਲ ਕਿਸਾਨ ਵਿੰਗ ਦਾ ਪ੍ਰਧਾਨ ਬਣਿਆ। ਪਹਿਲੇ ਤਾਂ ਇਹਨੂੰ ਦਿਲ ਤੋਂ ਤੇ ਗਹਿਰਾਈਆਂ ਤੋਂ ਮੇਰੇ ਵੱਲੋਂ ਧੰਨਵਾਦੀ ਹਾਂ ਤੇ ਵਧਾਈਆਂ ਹੋਣ। ਇਹੋ ਜਿਹੇ ਨੌਜਵਾਨਾਂ ਨੂੰ ਅੱਗੇ ਆਉਣ ਦੇ ਨਾਲ ਸਾਡੇ ਸ਼ਹਿਰ ਦੇ ਇੱਕ ਰੂਹਾਨੀਅਤ ਦਾ ਚਿਹਰਾ ਮਿਲ ਰਿਹਾ ਹੈ। ਆ ਤੁਸੀਂ ਵੇਖ ਰਹੇ ਹੋ, ਪਿੱਛੇ ਕਈ ਸਾਲਾਂ ਦਾ ਮੇਰੇ ਵੇਖਦੇ ਵੇਖਦੇ ਇੱਥੇ ਗੰਦਾਂ ਦੇ ਢੇਰ ਆਉਂਦੇ ਜਾਂਦੇ ਰਹੇ ਆ। ਆਉਣ ਵਾਲੇ ਲੋਕਾਂ ਨੂੰ ਬੜੀਆਂ ਪਰੇਸ਼ਾਨੀਆਂ ਹੁੰਦੀਆਂ ਇਸ ਦੇ ਨਾਲ, ਪਰ ਅੱਜ ਮੇਰੇ ਵੀਰ ਨੇ ਆਂਦਿਆਂ ਹੀ ਪਹਿਲਾਂ ਜਿਹੜਾ ਕਾਰਜ ਕੀਤਾ, ਇਹ ਸਲਾਹੁਣਯੋਗ ਆ। ਤੇ ਮੈਂ ਉਮੀਦ ਕਰਦਾ, ਜਿਵੇਂ ਤੁਸੀਂ ਇੱਕ ਬੜੀ ਵਧੀਆ ਗੱਲ ਕੀਤੀ, ਧਾਰੀਵਾਲ ਸ਼ਮਸ਼ਾਨ ਘਾਟ ਦੇ ਸਾਹਮਣੇ ਗੰਦ ਦਾ ਢੇਰ ਲੱਗਾ, ਮੈਨੂੰ ਪੂਰੀ ਦਿਲ ਦੀ ਗਹਿਰਾਈਆਂ ਤੋਂ ਉਮੀਦ ਆ ਵੀਰ ਤੋਂ ਕਿ ਇਹ ਉਹਦਾ ਵੀ ਹੱਲ ਕਰਕੇ ਹਟੂਗਾ। ਮੈਂ ਉਮੀਦ ਕਰਦਾ ਕਿ ਸਾਰੇ ਡੜਵਾ ਵਾਸੀ ਤੇ ਕੰਗ ਵਾਸੀ ਬੜੇ ਖੁਸ਼ ਹੋਣਗੇ। ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਨੌਜਵਾਨ ਭਰਾਵਾਂ ਨੂੰ ਅਸੀਂ ਅੱਗੇ ਵਧਾਈਏ ਤੇ ਤਾਂ ਜੋ ਸ਼ਹਿਰਾਂ ਦੇ ਵਿੱਚ ਜਿਹੜਾ ਗੰਦ ਫੈਲ ਰਿਹਾ ਉਹ ਤੋਂ ਦੂਰ ਹੋਣ।
ਮੈਂ ਲੋਕਾਂ ਨੂੰ ਇਹੋ ਅਪੀਲ ਕਰਨਾ ਚਾਹਾਂਗਾ ਕਿ ਵੇਖੋ, ਜੇ ਤੁਸੀਂ ਬਾਹਰ ਸੜਕ ਤੇ ਗੰਦ ਸੁੱਟਦੇ ਹੋ ਤੇ ਆਪਣੇ ਘਰ 'ਚ ਗੰਦ ਸੁੱਟ ਲਿਆ, ਇਹ 'ਚ ਕੋਈ ਫਰਕ ਨਹੀਂ ਆ। ਤੇ ਪਿੰਡ ਦੇ ਸਰਪੰਚਾਂ ਨੂੰ ਮੈਂ ਇੱਕੋ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਇੱਕ ਡਸਟਬਿਨ ਦੇ ਨਾਤੇ ਇੱਕ ਲਵਾਉਣ, ਪਿੰਡ ਦੇ ਨੁਮਾਇੰਦੇ ਹੋਣ ਦੇ ਨਾਤੇ, ਤੇ ਉਹਦੇ ਵਿੱਚ ਜਿਹੜਾ ਕੱਲ੍ਹ ਨੂੰ ਕੂੜਾ ਕਰਕਟ ਇਕੱਠਾ ਹੁੰਦਾ, ਉਹਨੂੰ ਇੱਕ ਜਗ੍ਹਾ ਤੇ ਸੁੱਟ ਕੇ ਆਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਤੇ ਸਾਡਾ ਤੇ ਤਕਰੀਬਨ ਇਹਨਾਂ ਦੇ ਗੁਆਂਢ ਹੀ ਆ, ਰੂੜੀ ਦੇ ਗੁਆਂਢ ਸਾਡੀ ਦੁਕਾਨ ਵਾ। ਅਸੀਂ ਤੇ ਇਹਦੇ ਤੇ ਇੰਨੇ ਪਰੇਸ਼ਾਨ ਆ ਵੀ ਪਰੇਸ਼ਾਨ ਦੇ ਹੋਣ ਬਾਵਜੂਦ ਆਪਾਂ ਨਾ ਕੰਧ ਕਢਾਈ ਆ ਪਿਛਲੇ ਪਾਸੇ ਵੀ ਰੂੜੀ ਸਾਡੀ ਦੁਕਾਨ ਦੇ ਅੰਦਰ ਨਾ ਆਵੇ, ਪਰ ਫਿਰ ਵੀ ਜਿਹੜੇ ਲੋਕ ਵਾ ਨਾ ਰਾਤ ਬਰਾਤੇ ਨਾ ਕੂੜੇ ਦੇ ਢੇਰ ਜਿਹੜਾ ਸਾਡੀ ਦੁਕਾਨ ਅੱਗੇ ਵੀ ਸੁੱਟ ਜਾਂਦੇ ਨੇ। ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ, ਤੇ ਪਰ ਅਸੀਂ ਹੁਣ ਇਹਨਾਂ ਦੇ ਅਤੀ ਧੰਨਵਾਦੀ ਹਾਂ ਕਿਸਾਨ ਵਿੰਗ ਭਾਈ ਉਹਨਾਂ ਦੇ ਭਾਈ ਮੁਖਤਿਆਰ ਸਿੰਘ ਦੇਵ ਸਿੰਘ ਆਲੋਵਾਲ ਦੀ ਦੇ। ਅਸੀਂ ਇਹਨਾਂ ਦੇ ਯਾਨੀ ਕਿ ਅਤੀ ਧੰਨਵਾਦੀ ਆ। ਸਰਦਾਰ ਮੁਖਦੇਵ ਸਿੰਘ ਜਿਹੜੇ ਕਿਸਾਨ ਵਿੰਗ ਦੇ ਆਲੋਵਾਲ ਦੇ ਜ਼ਿਲ੍ਹਾ ਪ੍ਰਧਾਨ ਬਣੇ ਨੇ, ਤੇ ਉਹਨਾਂ ਦੀ ਨਜ਼ਰ, ਕਿਉਂਕਿ ਉਹਨਾਂ ਦਾ ਵੀ ਪਿੰਡ ਗਾੜੀ ਹਰ ਆਲੋਵਾਲ ਸੀ, ਉਹਨਾਂ ਦੀ ਨਜ਼ਰ 'ਚ ਰਹਿੰਦਾ ਸੀ, ਤੇ ਪਰ ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਵਾ। ਇਹ ਸ਼ਲਾਘਾਯੋਗ ਕਦਮ ਵਾ। ਵੈਸੇ ਤਾਂ ਹਰ ਇੱਕ ਨੂੰ ਕਰਨਾ ਚਾਹੀਦਾ ਵਾ, ਪਰ ਕਿਸੇ ਦੇ ਜਿੰਨਾ ਵੀ ਅੰਦਰ ਮਤਲਬ ਵੀ ਭਾਵਨਾ ਨਹੀਂ ਜਾਗਦੀ, ਜਦੋਂ ਭਾਵਨਾ ਜਾਗਦੀ ਹੈ ਤੇ ਇਹ ਕੰਮ ਹਰ ਇੱਕ ਨੂੰ ਬੰਦੇ ਨੂੰ ਕਰਨੇ ਚਾਹੀਦੇ ਨੇ। ਪਰ ਅਸੀਂ ਇਹ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹਾਂ। ਇਹ ਸਾਡਾ ਜਿਹੜਾ ਜਿੰਨੇ ਸਾਡੇ ਸਰਪੰਚ ਸਾਹਿਬ ਵੀ ਲਾ ਲਓ ਇਸ ਵੇਲੇ ਡੜਵਾਂ ਦੇ ਆਉਣ ਵਾਲੇ, ਤੇ ਇੱਧਰ ਸਾਡੇ ਮਾਨ ਸਾਹਿਬ ਨੇ ਇਲੈਕਟ੍ਰੋਨਿਕ, ਇਹਨਾਂ ਨੂੰ ਵੀ ਬੜੀ ਖੁਸ਼ੀ ਹੈ ਗੱਲ ਦੀ, ਤੇ ਇਹ ਕਰਕੇ ਹੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਵਾਹਿਗੁਰੂ।